ਆਪਾਂ ਕਹਿੰਦੇ ਅਸੀਂ ਦੋ ਲੰਗਰ ਲਾਉਂਦੇ ਆ। ਸੰਗਤ ਵਿੱਚ ਗੁਰ ਸ਼ਬਦ ਹੈ, ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ, Gurbani ਦਾ ਬਚਨ ਹੈ। ਸ਼ਬਦ ਦਾ ਵੀ ਲੰਗਰ ਲੱਗਦਾ ਹੈ, ਪ੍ਰਸ਼ਾਦੇ ਦਾ ਵੀ ਲੰਗਰ ਲੱਗਦਾ ਹੈ। ਇੱਕ ਸਾਡੇ ਤਨ ਦੀ ਖੁਰਾਕ ਹੈ, ਇੱਕ ਸਾਡੇ ਮਨ ਦੀ ਖੁਰਾਕ ਹੈ। ਤਨ ਦੀ ਖੁਰਾਕ ਵਾਸਤੇ ਸਾਡੀ ਪੰਗਤ ਹੈ ਤੇ ਮਨ ਦੇ ਖੁਰਾਕ ਵਾਸਤੇ ਸਾਡੀ ਸੰਗਤ ਹੈ। ਸਤਿਗੁਰੂ ਜਦੋਂ ਪਹਿਲੇ ਜਾਮੇ 'ਚ ਕਹਿੰਦੇ ਨਾ, ਮਨ ਜੀਤੈ ਜਗ ਜੀਤ, ਮਨ ਜਿੱਤੋਗੇ ਤਾਂ ਜੱਗ ਨੂੰ ਜਿੱਤੋਗੇ। ਮਨ ਕੀ ਹੈ? ਸਾਡੇ ਫੁਰਨੇ ਨੇ, ਸਾਡੇ ਵਿਚਾਰ ਨੇ, ਸਾਡੇ ਸੰਕਲਪ ਨੇ, ਸਾਡੇ ਵਿਕਲਪ ਨੇ। ਅੱਜ ਸਾਰੀ ਜਿੰਨੇ ਸਾਈਕੋਲੋਜਿਸਟ ਨੇ, ਮਨੋਵਿਗਿਆਨੀ ਹੈ, ਉਹ ਕਹਿੰਦੇ ਕਿ ਦੁਨੀਆ ਭਰ ਵਿੱਚ ਸਭ ਤੋਂ ਵੱਡੀ ਭੀੜ ਮਨੋਰੋਗੀਆਂ ਦੀ ਪੈਦਾ ਹੋ ਰਹੀ ਹੈ। ਜੇ ਸੱਤ ਅਰਬ ਦੀ ਆਬਾਦੀ ਵਿਸ਼ਵ ਦੀ ਹੈ ਤਾਂ ਕਰੋੜਾਂ ਦੇ ਲਿਹਾਜ਼ ਨਾਲ ਮਾਨਸਿਕ ਰੋਗੀ ਸੰਸਾਰ ਦੇ ਵਿੱਚ ਹੈ। ਇਹ ਜਿੰਨੇ ਨਸ਼ੇ ਨੇ, ਜਿੰਨੇ ਨੀਂਦ ਵਾਲੀਆਂ ਗੋਲੀਆਂ ਨੇ, ਜਿੰਨੀਆਂ ਸੰਸਾਰ ਭਰ ਵਿੱਚ ਬਹੁਤ ਅਫਰਾ ਤਫਰੀ ਹੈ, ਇਹ ਮਾਨਸਿਕ ਰੋਗੀਆਂ ਦਾ ਪ੍ਰਗਟ ਰੂਪ ਹੈ। ਸਾਨੂੰ ਤਾਂ ਸਤਿਗੁਰਾਂ ਦੀ ਬਖਸ਼ਿਸ਼ ਦੇ ਅਸੀਂ ਪਾਤਰ ਹਾਂ ਕਿ ਸਾਡੀ ਜੀਵਨ ਜਾਂਚ ਐਸੀ ਘੜੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਆਪਦੇ ਗੁਰੂ ਨਾਲ ਜੁੜਦੇ ਹਾਂ। ਸਾਡੇ ਜਿੰਨੇ ਪੁਰਖ ਕਹਿੰਦੇ ਹੁੰਦੇ ਸੀ, ਗੁਟਕਾ ਇੱਕ ਮਾਧਿਅਮ ਹੈ। ਜਦੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਨਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਦੇ ਹੋ, ਉਹਨਾਂ ਦੇ ਹਿਰਦੇ ਨਾਲ ਜੁੜਦੇ ਹੋ। ਮਤ ਸੋਚੋ ਕਿ ਤੁਸੀਂ ਕੇਵਲ ਪਾਠ ਕਰ ਰਹੇ ਹੋ। ਰਹਿਮਤ ਵਰਸਦੀ ਨੂੰ ਦੇਖੋ, ਅਭਿਆਸ ਬਣਾਉਣਾ ਪਏਗਾ। ਜਦੋਂ ਜਾਪ ਸਾਹਿਬ ਦਾ ਪਾਠ ਕਰਦੇ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਾ ਵਰਤ ਰਹੀ ਹੁੰਦੀ ਹੈ। ਤੁਸੀਂ ਪਤਾ ਨਹੀਂ ਕਿੰਨੇ ਵੱਡੇ ਮਹਾਨ ਫਲਸਫੇ, ਰੂਹਾਨੀ ਉਪਦੇਸ਼ ਨੂੰ ਸਿਮਰਨ ਕਰ ਰਹੇ ਹੁੰਦੇ ਹੋ। ਚਾਹੇ ਚੌਪਈ ਦਾ ਪਾਠ ਕਰਦੇ ਹੋ, ਸਵਈਏ ਦਾ ਪਾਠ ਕਰਦੇ ਹੋ, ਆਨੰਦ ਸਾਹਿਬ ਦਾ ਪਾਠ ਕਰਦੇ ਹੋ। ਸਾਡੀ ਤਾਂ ਸੌਣ ਦੀ ਵੀ ਮਰਜ਼ਾਦਾ ਹੈ ਕਿ ਜਿਹੜਾ ਸੋਹਿਲਾ ਬਾਣੀ ਦਾ ਪਾਠ ਕਰਕੇ ਸੋਏਗਾ, ਅੱਜ ਦਾ ਇਹ ਪ੍ਰਤੱਖ ਰੂਪ ਹੈ, ਨਾ ਕਿਸੇ ਨੂੰ ਬੁਰਾ ਸੁਪਨਾ ਆਵੇ, ਨਾ ਕਿਸੇ ਨੂੰ ਡਰ ਆਵੇ, ਨਾ ਕੋਈ ਕਹੇ ਕਿ ਮੈਂ ਰਾਤੀ ਸੁਪਨੇ 'ਚ ਡਰਦਾ ਰਿਹਾ ਜਾਂ ਮੈਂ ਸੌਣ ਤੋਂ ਡਰਦਾ ਰਿਹਾ ਜਾਂ ਮੈਨੂੰ ਨੀਂਦ ਨਹੀਂ ਆਈ। ਕਿਉਂਕਿ ਇੱਕ ਮਰਜ਼ਾਦਾ ਹੈ, ਮਰਜ਼ਾਦਾ ਹੈ ਕਿ ਨਿਯਮਾਂ ਦੀ ਪਾਲਣਾ। ਮੈਂ ਕਿ ਕਹਿੰਦਾ ਉਹਨਾਂ ਬਾਗ ਵਿੱਚ ਤੇ ਜੰਗਲ ਵਿੱਚ ਇੰਨਾ ਕੁ ਫਰਕ ਹੁੰਦਾ ਹੈ। ਜੰਗਲ ਡਰਾਉਣਾ ਹੁੰਦਾ, ਜੰਗਲ ਵਿੱਚ ਜਿਹੜਾ ਹੋ ਗਿਆ ਜਿਵੇਂ ਮਰਜ਼ੀ ਉੱਗ ਪਿਆ। ਬਾਗ ਵਿੱਚ ਇੱਕ ਮਰਜ਼ਾਦਾ ਹੈ, ਬਾਗ ਵਿੱਚ ਇੱਕ ਨਿਯਮਾਂ ਦੀ ਪਾਲਣਾ ਹੈ। ਬੰਦੇ ਦਾ ਬਾਗ ਵਿੱਚ ਜਾ ਕੇ ਮਨ ਇਸ ਲਈ ਲੱਗਦਾ, ਅਨੇਕ ਪ੍ਰਕਾਰ ਦੇ ਫੁੱਲ ਨੇ। ਉਹ ਗੁਰੂ ਦਾ ਪੰਥ ਵੀ ਭਾਈ ਬਾਗ ਹੈ, ਤੇ ਬਾਗ ਦੇ ਵਿੱਚ ਸਾਡੀ ਜੀਵਨ ਜੁਗਤ, ਸਾਡਾ ਇਹ ਸਾਰਾ ਸਰੂਪ, ਜਿੱਥੇ ਅਸੀਂ ਦੁਨੀ ਸੁਹਾਵਾ ਬਾਗ ਕਹਿੰਦੇ ਆ ਨਾ, ਪੰਥ ਵੀ ਸੁਹਾਵਾ ਬਾਗ ਹੈ। ਅਸੀਂ ਉਸ ਬਾਗ ਦੇ ਵਾਰਸ ਵੀ ਹਾਂ ਤੇ ਅਸੀਂ ਮਾਲੀ ਬਣ ਕੇ ਆਪਣਾ ਪਹਿਰਾ ਵੀ ਦਿੰਦੇ ਹਾਂ। ਤਾਂ ਕਿਉਂਕਿ ਬਾਗ ਸੁਹੰਡਣਾ ਤੇ ਗੁਰੂ ਦੀਆਂ ਜਿਹੜੀਆਂ ਰਹਿਮਤਾਂ ਵਰਸਦੀਆਂ।